ਅੱਗੇ ਨੂੰ ਕਰਾ ਲਓ, ਗੱਡੀਆਂ ਆ ਗਈਆਂ ਅਫਸਰਾਂ ਦੀਆਂ ਸਾਰੀਆਂ, ਅੱਗੇ ਨੂੰ ਕਰਾ ਲਓ।
ਜਿਹੜੇ ਕਿਸਾਨ ਆਏ ਹੋਏ ਨੇ, ਕਿਸਾਨ ਨੇ, ਉਹਨਾਂ ਨੂੰ ਗੱਡੀਆਂ ਦੇ ਵਿੱਚ ਜਿਹੜਾ ਹੈ ਲਿਆਂਦਾ ਜਾ ਰਿਹਾ ਹੈਗਾ। ਤੁਸੀਂ ਦੇਖੋਗੇ ਤਸਵੀਰਾਂ ਨੇਗੀਆਂ। ਹਾਲਾਂਕਿ ਕਿਸਾਨ ਜਿਹੜੇ ਨੇਗੇ, ਤੁਸੀਂ ਦੇਖੋਗੇ ਕਿ ਗੱਡੀਆਂ ਦੇ ਵਿੱਚ ਪੁਲਿਸ ਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਨੇਗੇ, ਉਹ ਵੀ ਮੌਜੂਦ ਨੇਗੇ। ਸੋ ਕਿਸਾਨਾਂ ਨੂੰ ਰਸਤੇ ਦੇ ਵਿੱਚੋਂ ਹੀ ਜਿਹੜਾ ਲਿਆਂਦਾ ਜਾ ਰਿਹਾ ਹੈਗਾ। ਜੋ ਵੀ ਕਿਸਾਨ ਪੁਲਿਸ ਦੇ ਹੱਥ ਲੱਗ ਰਹੇ ਨੇਗੇ, ਉਹਨਾਂ ਨੂੰ ਫੜ ਕੇ ਜਿਹੜਾ ਹੈ ਕਮਾਂਡੋ ਟ੍ਰੇਨਿੰਗ ਸੈਂਟਰ ਕਿਲ੍ਹਾ ਬਹਾਦਰਗੜ੍ਹ ਵਿਖੇ ਲਿਆਂਦਾ ਜਾ ਰਿਹਾ ਹੈ। ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ, ਇੱਥੇ ਲਿਆਂਦੇ ਜਾ ਰਹੇ ਨੇ। ਕਿਸਾਨਾਂ ਦੇ ਵਿੱਚ ਜਿਹੜਾ ਇੱਕ ਰੋਸ ਦਾ ਮਾਹੌਲ ਹੈਗਾ, ਕਿਸਾਨਾਂ ਦਾ ਕਹਿਣਾ ਹੈਗਾ ਕਿ
ਲੈ ਦੱਸ ਵੀ ਭੈਣ ਜੀ, ਹਨੇਰੇ ਚ 6-7 ਮਿੰਟ ਬੋਲੀ ਗਏ।
ਆ ਗਿਆ ਪੰਧੇਰ ਵੀ ਆ ਗਿਆ, ਉਹ ਵੀ ਆ ਗਿਆ।
ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਕਿਸਾਨਾਂ ਦੇ ਵਿਰੁੱਧ ਐਕਸ਼ਨ ਦੇਖਿਆ ਪੰਜਾਬ ਸਰਕਾਰ ਦਾ, ਕੀ ਕਹਿਣਾ ਚਾਹੁੰਦੇ ਆ?
ਅੱਜ ਦੋਵੇਂ ਸਰਕਾਰਾਂ, ਕੇਂਦਰ ਤੇ ਪੰਜਾਬ ਸਰਕਾਰ ਨਾਲ ਕਿਸਾਨ ਆਗੂਆਂ ਦੀ ਗੱਲਬਾਤ ਹੋਣ ਤੋਂ ਬਾਅਦ ਬਾਹਰ ਨਿਕਲਦੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨਾ, ਮੈਂ ਸਮਝਦਾ ਇਹ ਤਾਂ ਬੇਵਿਸ਼ਵਾਸੀ ਵਾਲੀ ਜਾਂ ਵਿਸ਼ਵਾਸਘਾਤ ਵਾਲੀ ਗੱਲ ਆ। ਇਸ ਤਰ੍ਹਾਂ ਦਾ ਇਹ ਮੈਂ ਸਮਝਦਾ ਜੱਗੋ ਤੇਰ੍ਹਵੀਂ ਆ। ਅਸੀਂ ਬੜੀਆਂ ਜਮਹੂਰੀ ਸਿਸਟਮ ਦੇ ਵਿੱਚ ਐਜੀਟੇਸ਼ਨ ਲੜੀਆਂ ਨੇ, ਬੜੇ ਗੱਲਬਾਤ ਕਿਤੇ ਸੰਘਰਸ਼ਾਂ ਵਿੱਚ ਇੱਕ ਦੂਜੇ ਨਾਲ ਹੁੰਦੀ ਹੈ ਸਰਕਾਰਾਂ ਨਾਲ, ਪਰ ਕਦੇ ਵੀ ਗੱਲਬਾਤ ਤੋਂ ਬਾਅਦ ਕਦੇ ਸਰਕਾਰਾਂ ਕਦੇ ਕਿਸੇ ਨੂੰ ਗ੍ਰਿਫਤਾਰ ਨਹੀਂ ਕਰਦੀਆਂ, ਭਾਵੇਂ ਕੋਈ ਅੰਡਰਗਰਾਉਂਡ ਵੀ ਹੋਵੇ, ਭਾਵੇਂ ਕੋਈ ਵਾਰੰਟ ਜਾਰੀ ਹੋਏ ਹੋਣ। ਮਤਲਬ ਪਹਿਲੀ ਵਾਰੀ ਹੋਇਆ ਵੀ ਕਿਸੇ ਦੇ ਕੋਈ ਵਾਰੰਟ ਵੀ ਜਾਰੀ ਨਹੀਂ ਸੀ ਤੇ ਗੱਲਬਾਤ ਕਰਨ ਤੋਂ ਬਾਅਦ, ਮੀਟਿੰਗ ਨਿਕਲਣ ਤੋਂ ਬਾਅਦ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ। ਇਹ ਮੈਂ ਸਮਝਦਾ ਇੱਕ ਵਿਸ਼ਵਾਸਘਾਤ ਵਾਲੀ ਗੱਲ ਆ। ਸਰਕਾਰ ਤੇ ਲੋਕਾਂ ਵਿੱਚ ਜਿਹੜਾ ਵਿਸ਼ਵਾਸ ਰਹਿਣਾ ਚਾਹੀਦਾ, ਜੇ ਸਰਕਾਰ ਤੇ ਲੋਕਾਂ ਵਿੱਚ ਵਿਸ਼ਵਾਸ ਟੁੱਟ ਗਿਆ ਤਾਂ ਮੈਂ ਸਮਝਦਾ ਇੱਕ ਕਿਸਮ ਦੀ ਅਨਾਰਕੀ ਵਾਲੀ ਗੱਲ ਬਣ ਜਾਂਦੀ ਆ। ਤੇ ਸਰਕਾਰਾਂ ਬਿਲਕੁਲ ਧਿਆਨ ਦੇਣ ਇਸ ਮਸਲੇ ਤੇ, ਲੋਕਾਂ ਨਾਲ ਤਾਲਮੇਲ ਰੱਖਣ, ਸੰਘਰਸ਼ੀ ਲੋਕਾਂ ਨਾਲ ਗੱਲਬਾਤ ਦਾ ਰਾਹ ਅਪਣਾਉਣ।
ਜਿਹੜਾ ਧੱਕਾ ਸੀਨਾ ਜ਼ੋਰੀ ਆ, ਮਤਲਬ ਇਹ ਕਿਸੇ ਤਰ੍ਹਾਂ ਵੀ ਲਾਹੇਵੰਦ ਨਹੀਂ ਹੁੰਦੀ ਕਿਸੇ ਵੀ ਦੇਸ਼ ਲਈ ਜਾਂ ਕਿਸੇ ਸੂਬੇ ਲਈ। ਸੋ ਭਾਵੇਂ ਪਿਛਲੇ ਇੱਕ ਸਾਲ ਤੋਂ ਵੀ ਵੱਧ ਸਮੇਂ ਦੇ ਵਿੱਚ ਇਹ ਹਾਲਾਤ ਬਣੇ ਹੋਏ ਸੀ, ਪਰ ਜੋ ਅੱਜ ਦੇਖਣ ਨੂੰ ਮਿਲਿਆ ਇਹ ਬੜਾ ਦੁਖਦਾਈ ਆ। ਮੈਂ ਸਮਝਦਾ ਸਰਕਾਰ ਨੂੰ ਐਮੀਕੇਬਲੀ ਇਹ ਮਸਲੇ ਨੂੰ ਸੁਲਝਾਉਣਾ ਚਾਹੀਦਾ, ਟਕਰਾਅ ਤੋਂ ਬਚਣਾ ਚਾਹੀਦਾ ਔਰ ਵਿਵਾਦਤ ਗੱਲਾਂ ਜਿਹੜੀਆਂ ਨੇ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ।